ਕਿ ਉਹ ਜਿੱਥੇ ਇਹ ਗੱਲ ਕਹਿੰਦੇ ਕਿ ਸਾਡਾ ਤੇਰੇ ਸਿਰ ਇਲਜ਼ਾਮ ਨਹੀਂ, ਅਸੀਂ ਬਦ ਹਾਂ ਪਰ ਬਦਨਾਮ ਨਹੀਂ, ਮਰ ਜਾਣੇ ਮਾਣ ਤੇ ਕੀ ਸ਼ਿਕਵਾ, ਉਹਨੂੰ ਆਪ ਨਿਭਾਉਣੀ ਨਹੀਂ ਆਈ।
ਹੂੰ। ਬਦਨਾਮ ਨਹੀਂ। ਹੂੰ।
ਮੈਨੂੰ ਲੱਗਦਾ ਯਾਰ ਕਿ ਮਾਨ ਸਾਹਿਬ ਨੂੰ ਸ਼ਾਇਦ ਇਹਨਾਂ ਗੱਲਾਂ 'ਚ ਨਿਭਾਉਣੀ ਨਹੀਂ ਆਈ।
ਜੀ।
ਜੇ ਕਿਤੇ ਉਹ ਗਿਲਾ ਕਰਨ ਦੀ ਬਜਾਏ ਨਿਭ ਕੇ ਕਹਿ ਦਿੰਦੇ ਗਲਤੀ ਹੋ ਗਈ, ਤਾਂ ਸ਼ਾਇਦ ਪੰਜਾਬ ਦਾ ਦਿਲ ਬਹੁਤ ਵੱਡਾ ਹੈ, ਪੰਜਾਬ ਕਹਿ ਦਿੰਦਾ ਕਿ ਕੋਈ ਗੱਲ ਨਹੀਂ। ਪਰ ਮੈਂ ਕਹਿੰਦਾ ਯਾਰ ਆਪਾਂ ਇਦੋਂ ਵੱਡੀਆਂ ਵੱਡੀਆਂ ਗਲਤੀਆਂ ਮਾਫ ਕੀਤੀਆਂ ਨੇ, ਆਪਾਂ ਇਦੋਂ ਵੱਡੇ ਵੱਡੇ ਬਲੰਡਰ ਮਾਫ ਕੀਤੇ ਐ।
ਜੀ। ਹੂੰ।
ਅਸੀਂ ਤਾਂ ਕੌਮ ਹੈ ਹੀ ਐਸੀ ਕਿ ਆਹ ਦਿਨ ਵੀ ਮਹਾਰਾਜ ਦੇ ਪੰਚਮ ਪਾਤਸ਼ਾਹ ਦੀ ਸ਼ਹਾਦਤ ਵਾਲੇ ਦਿਨਾਂ ਚੋਂ ਤੱਤੀ ਤਵੀ ਜਿੱਥੇ ਆਪਾ ਵਾਰ ਕੇ ਸਾਡੇ ਗੁਰੂ ਸਾਹਿਬ ਨੇ ਸ਼ਹਾਦਤ ਦਾ ਜਾਮ ਪੀ ਕੇ ਸਾਨੂੰ। ਔਰ ਗੁਰਦਾਸ ਮਾਨ ਦੀ ਨਾ ਕੋਸ਼ਿਸ਼ ਵੀ ਰਹਿੰਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਰੀਸੈਂਟਲੀ ਬਹੁਤ ਸੋਹਣਾ ਗੀਤ ਕੀਤਾ ਸਰਬੰਸਦਾਨੀਆਂ ਵੇ।
ਜੀ।
ਦੇ।